ਉਹ ਨਾ ਨਾ ਨਾ, ਮਾਰੋ ਨਾ, ਮਾਰੋ ਨਾ। ਛੱਡ ਦੇ, ਛੱਡ ਦੇ।
ਜਿਸਮ ਫਰੋਸ਼ੀ ਦੀ ਆੜ 'ਚ ਮਹਿਲਾਵਾਂ ਨੇ ਲੁੱਟਿਆ ਪੰਡਤ,
ਮੂੰਹ ਕਰ ਲੈ ਇੱਧਰ, ਮੂੰਹ ਕਰ ਲੈ। ਛੱਡ ਦੇ, ਛੱਡ ਦੇ।
ਲੋਕਾਂ ਨੇ ਫੜ ਲਈਆਂ ਗੰਦੇ ਕੰਮ ਵਾਲੀਆਂ ਔਰਤਾਂ। ਲੁਧਿਆਣਾ ਦੇ ਬੱਸ ਸਟੈਂਡ ਨੇੜੇ ਇੱਕ ਮੁਸਾਫਰ ਪਾਸੋਂ ਜਿਸਮ ਫਰੋਸ਼ੀ ਦੀ ਆੜ 'ਚ ਮਹਿਲਾ ਅਤੇ ਉਸ ਦੇ ਸਾਥੀਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਐਤਵਾਰ ਸਵੇਰੇ ਤੜਕੇ ਦੀ ਹੈ, ਲੇਕਿਨ ਮੁਸਾਫਰ ਆਰੋਪੀਆਂ ਦੀ ਭਾਲ ਵਿੱਚ ਸਾਰਾ ਦਿਨ ਘੁੰਮਦਾ ਰਿਹਾ। ਇਸ ਦੌਰਾਨ ਰਾਤ ਵੇਲੇ ਸਥਾਨਕ ਲੋਕਾਂ ਦੀ ਮਦਦ ਨਾਲ ਪੀੜਤ ਵਿਅਕਤੀ ਨੇ ਇੱਕ ਮਹਿਲਾ ਨੂੰ ਪਛਾਣ ਵੀ ਲਿਆ। ਹਾਲਾਂਕਿ ਉਸ ਮਹਿਲਾ ਨੇ ਖੁਦ ਨੂੰ ਬੇਕਸੂਰ ਦੱਸਦੇ ਹੋਏ ਕੈਮਰੇ ਸਾਹਮਣੇ ਵਾਰਦਾਤ ਵਿੱਚ ਸ਼ਾਮਲ ਦੂਜੀ ਔਰਤ ਤੇ ਬਾਕੀ ਆਰੋਪੀਆਂ ਦੇ ਨਾਮ ਵੀ ਦੱਸ ਦਿੱਤੇ। ਇਸ ਮੌਕੇ ਪੀੜਤ ਦਾ ਕਹਿਣਾ ਸੀ ਕਿ ਉਹ ਐਤਵਾਰ ਤੜਕੇ ਰੇਲਵੇ ਸਟੇਸ਼ਨ ਤੋਂ ਬੱਸ ਸਟੈਂਡ ਆਇਆ ਸੀ। ਇਸ ਦੌਰਾਨ ਇੱਕ ਮਹਿਲਾ ਤੇ ਉਸ ਦੇ ਸਾਥੀ ਨੇ ਉਸ ਨੂੰ ਥੋੜੀ ਦੂਰ ਲੈ ਕੇ ਅਤੇ ਉਸ ਪਾਸੋਂ 15,000 ਦੀ ਨਕਦੀ ਤੇ ਹੋਰ ਸਮਾਨ ਲੁੱਟ ਲਿਆ। ਉਹ ਸਾਰਾ ਦਿਨ ਆਰੋਪੀਆਂ ਦੀ ਭਾਲ ਕਰਦਾ ਰਿਹਾ। ਪੁਲਿਸ ਨੂੰ ਵੀ ਸੂਚਨਾ ਦਿੱਤੀ, ਲੇਕਿਨ ਉਸ ਦਾ ਸਮਾਨ ਤੇ ਪੈਸੇ ਨਹੀਂ ਮਿਲੇ। ਇਸ ਦੌਰਾਨ ਪੀੜਤ ਨੇ ਇੱਕ ਮਹਿਲਾ ਨੂੰ ਵੀ ਪਛਾਣ ਲਿਆ।
आज कुछ नहीं हुआ सर, उधर होटल में जॉब करता था मैं, पंडित भी हूँ, पूजा पाठ भी करता हूँ। उधर आया था मैं शाम का टाइम में होशियारपुर से जलंधर से होके इधर आया था। इधर कहीं बैठने की जगह नहीं था, उधर धर्मशाला में चले गया था। धर्मशाला में भी बोला कि इधर नहीं है, रेलवे स्टेशन चले जाओ।
ਉਹ ਬੰਦਾ ਡਰ ਜੂਗਾ, ਉਹਦੇ ਪਿੱਛੇ ਹੋਇਆ ਬਿੱਲੇ ਨੂੰ ਬੰਦੇ ਡਰ ਜਾਣਗੇ।
रेलवे स्टेशन भी गया था। रेलवे स्टेशन से फिर रात भर उधर रहा, सुबह का टाइम में इधर आया, इधर आके इधर खड़ा था। उसके बाद ये उसी टाइम दुकान खोल रहे थे,
लड़की आप पकड़ भी ली थी और मान भी गई थी, तो अब किधर भाग गई?
तो लड़की पता नहीं अभी कहाँ चले गई, इधर से कहाँ गई थी। दो तीन बार मैं मेरी नजर में आ गया, फिर इधर बैठा था मैं, जबरदस्ती मेरे को हाथ पकड़ के, भैया इधर से ऑटो मिलती है, इधर से ये करते हैं, उधर से वो करते हैं बोल के ले गया। सारे लड़का इकट्ठा करके हाथ पैर दोनों साइड पकड़ के इधर भी चप्पल, इधर भी चप्पल।
ਉਸ ਮਹਿਲਾ ਨੇ ਲੋਕਾਂ ਦੀ ਮੌਜੂਦਗੀ ਵਿੱਚ ਕੈਮਰੇ ਸਾਹਮਣੇ ਖੁਦ ਨੂੰ ਬੇਕਸੂਰ ਦੱਸਦੇ ਹੋਏ ਵਾਰਦਾਤ ਵਿੱਚ ਸ਼ਾਮਲ ਬਾਕੀ ਆਰੋਪੀਆਂ ਦੇ ਨਾਮ ਦੱਸ ਦਿੱਤੇ। ਮਹਿਲਾ ਨੇ ਦਾਅਵਾ ਕੀਤਾ ਹੈ ਕਿ ਉਕਤ ਆਰੋਪੀਆਂ ਵੱਲੋਂ ਪਹਿਲਾਂ ਵੀ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ। ਮਹਿਲਾ ਨੇ ਦੱਸਿਆ ਹੈ ਕਿ ਵਾਰਦਾਤ ਵਿੱਚ ਇੱਕ ਹੋਰ ਔਰਤ ਅਤੇ ਉਸ ਦੇ ਸਾਥੀ ਸ਼ਾਮਲ ਨੇ।
ਮੈਨੂੰ ਨਹੀਂ, ਮੇਰੇ ਨਾਲ ਨਹੀਂ ਉਹਦੀ ਮੁਲਾਕਾਤ ਹੋਈ। ਮੇਰੇ ਨਾਲ ਸੇਮ ਡਿਟੋ ਕਾਪੀ ਇੱਕ ਪਾਇਲ ਕੁੜੀ ਆ, ਇੱਕ ਸਪਨਾ ਵਾ।
ਹਾਂ ਹਾਂ
ਉਹਨਾਂ ਦੋਨਾਂ ਚੋਂ ਕਿਸੇ ਨੂੰ ਵੀ ਉਹ ਮਿਲਿਆ ਹੋਊਗਾ, ਪਤਾ ਨਹੀਂ ਮੈਨੂੰ, ਬਟ ਇਸ ਟਾਈਮ ਉਹ ਮੇਰਾ ਨਾਮ ਲਾ ਰਿਹਾ।
ਹਾਂ।
ਮੈਂ ਕਹਿ ਰਹੀ ਹਾਂ ਕੈਮਰੇ ਕਢਾ ਲਓ ਭਾਜੀ, ਇੰਨੇ ਜਣੇ ਖੜੇ ਹੋ, ਜੇ ਮੇਰੀ ਗਲਤੀ ਹੋਊਗੀ ਸਾਰੇ ਤੋਂ ਛਿੱਤਰ ਖਾਊਂਗੀ ਇੱਥੇ ਬਹਿ ਕੇ, ਠੀਕ ਹੈ?
ਜਿਹੜੀ ਗੱਲ ਆ ਨਾ ਬੋਲ ਬੰਦੇ ਦੇ ਮੁੰਡਿਆਂ ਦੇ ਉਹਨਾਂ ਦੇ।
ਪਾਇਲ ਦੇ ਨਾਲ ਇੱਕ ਮਿੰਟ, ਪਾਇਲ ਦੇ ਨਾਲ ਰਾਤੀ ਕਾਲੂ, ਸੁਣੋ, ਪਾਇਲ ਦੇ ਨਾਲ ਰਾਤੀ ਕਾਲੂ, ਬਰਗਰ ਭਾਜੀ, ਸੌਰਵ, ਠੀਕ ਹੈ?
ਹੂੰ ਹੂੰ ਹੂੰ।
ਇੱਕ ਹੋਰ ਸੀ ਮੁੰਡਾ ਆਟੋ ਵਾਲਾ, ਜਿਹਦਾ ਆਟੋ ਸੀਗਾ, ਉਹਦਾ ਮੈਨੂੰ ਨਾਮ ਨਹੀਂ ਪਤਾ, ਆਟੋ ਉਹਦਾ ਸੀਗਾ।
ਨੀਚੇ ਰੱਖ, ਨੀਚੇ ਰੱਖ, ਨੀਚੇ ਰੱਖ, ਨੀਚੇ ਰੱਖ। ਹੂੰ। ਹਾਂ, ਕਿੰਨੇ ਪੈਸੇ ਉਹਨਾਂ ਨੇ ਖੋਏ ਆ?
ਹਾਂ, ਪੈਸੇ ਵੀ ਭਾਜੀ ਉਹਨਾਂ ਨੇ ਕੋਈ ਤੇ ਬੰਦੇ ਨੂੰ ਵੀ ਇਹ ਲੈ ਗਏ ਸੀ। ਮੈਂ ਖੁਦ ਇੱਥੇ ਹੀ ਖੜੀ ਹਾਂ।
ਅੱਛਾ
ਬੰਦੇ ਨੂੰ ਆਟੋ ਵਾਲੇ ਲੈ ਕੇ ਗਏ ਸੀ?
ਆਟੋ ਵਾਲੇ ਨਹੀਂ, ਪੈਦਲ ਲੈ ਗਏ ਸੀ ਇਹ ਕੰਮ ਲਾਉਣ ਵਾਸਤੇ, ਪਰ ਮੈਨੂੰ
ਅੱਛਾ।
ਅੱਛਾ।
ਨਹੀਂ ਸੀ
ਕੰਮ ਲਾਉਣ ਵਾਸਤੇ?
ਕੰਮ ਕਰਨ ਵਾਸਤੇ ਲੈ ਗਈ ਸੀ, ਪਰ ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਉਹਦਾ ਕੰਮ ਲਾਣਾ ਜਾਂ ਨਹੀਂ ਲਾਣਾ ਇੱਥੋਂ, ਪਰ ਗੱਲ ਕੰਮ ਦੀ ਜਿੱਦਾਂ ਹੁਣ ਭਾਜੀ
ਤੈਨੂੰ ਪਤਾ ਸਾਰਾ ਵਾ।
ਅੱਛਾ, ਮੇਰੀ ਗੱਲ ਸੁਣ ਲੈ। ਹੁਣ ਦੇਖ ਲਓ, ਲੋਕਾਂ ਨੇ ਦੇਖੋ, ਐਡੇ ਲੋਕਾਂ ਨੇ ਫੜਿਆ ਔਰ ਮੁਸਾਫਰ ਦਾ ਸਾਥ ਦਿੱਤਾ ਬੱਸ ਸਟੈਂਡ ਦੇ ਲੋਕਾਂ ਨੇ, ਔਰ ਉਹ ਸੱਚਾਈ ਦੇ ਪਿੱਛੇ ਖੜੇ ਨੇ ਸਾਰੇ, ਲੇਕਿਨ ਸੱਚਾਈ ਉਹਨਾਂ ਨੇ ਪਤਾ ਕਰ ਲਿੱਤੀ ਹੈ। ਇਮਾਨਦਾਰੀ ਨਾਲ ਦੱਸ ਦੇ।
ਮੈਂ ਤਾਂ ਹੀ ਭਾਜੀ ਕਹਿ ਰਹੀ ਹਾਂ, ਉਹਦੇ ਨਾਲ ਸੀਗੇ ਇੱਕ ਬਰਗਰ, ਠੀਕ ਹੈ, ਇੱਕ ਕਾਲੂ ਜਿਹੜਾ ਉਹਦਾ ਬॉयਫ੍ਰੈਂਡ ਹੈ, ਠੀਕ ਹੈ, ਇੱਕ ਸੌਰਵ ਲੰਬੇ ਵਾਲਾ ਨਾਲ ਆਟੋ ਚਲਾਉਂਦਾ, ਇੱਕ ਆਟੋ ਦੇ ਵਿੱਚ ਹੋਰ ਸੀਗਾ, ਉਹ ਮੈਂ ਮੁੰਡਾ ਨਹੀਂ ਦੇਖਿਆ, ਆਟੋ ਜ਼ਰੂਰ ਚਲਾ।
ਕਿੰਨੀ ਕਿੰਨੀ ਪੇਮੈਂਟ ਕਿੰਨੀ ਸੀ ਉਹਦੀ ਲਗਭਗ?
ਇਹ ਨਹੀਂ ਭਾਜੀ, ਇਹਨਾਂ ਨੇ ਮੈਨੂੰ ਮੈਂ
ਤੇ ਤੂੰ ਹਿੱਸਾ ਜਦੋਂ ਦੀ ਹਿੱਸਾ ਮੰਗਿਆ ਸੀ, ਤੈਨੂੰ ਹਿੱਸਾ ਦੇ ਕੇ ਕਿ ਨਹੀਂ ਦੇ ਕੇ?
ਨਹੀਂ, ਮੈਂ ਉਹਨਾਂ ਤੋਂ ਕੁਝ ਨਾ ਮੈਨੂੰ ਪਤਾ ਵੀ ਉਹਨਾਂ ਕੁਝ ਹੋਇਆ ਜਾਂ ਨਹੀਂ ਹੋਇਆ।
ਇਹ ਲਗਭਗ ਕਿੰਨੇ ਵਜੇ ਦਾ ਵਾਕਿਆ ਸੀ ਸਵੇਰ ਦਾ?
ਸਵੇਰ ਦਾ ਨਹੀਂ, ਪਰ ਰਾਤ ਦੀ ਗੱਲ ਹੈ ਤਾਂ ਹਨੇਰਾ ਸੀਗਾ,
ਆ ਰਾਤ ਕਿੰਨੇ ਹੈ?
ਹਾਂ, ਹਨੇਰਾ ਸੀਗਾ, 5 ਵਜੇ, 5 5 6 ਵਜੇ ਦਾ ਟਾਈਮ ਸੀ।
ਨੇ ਇੱਕ ਹਨੇਰਾ ਸੀਗਾ ਮਤਲਬ ਨਹੀਂ ਆ।
ਆਹੋ,
ਹਨੇਰਾ ਸੀ।
5 6 ਵਜੇ ਹਨੇਰਾ ਹੀ ਹੁੰਦਾ।
ਇਦਾਂ ਦੀ ਇੱਕ ਮਿੰਟ, ਇਹ ਲੁੱਟ ਦੀਆਂ ਵਾਰਦਾਤਾਂ ਕਿੰਨੀਆਂ ਕਰਦੇ ਹੋ ਇਦਾਂ ਦੀਆਂ?
ਕਿੱਦਾਂ ਦੀ?
ਇਦਾਂ ਦੀਆਂ ਲੁੱਟ ਦੀਆਂ ਵਾਰਦਾਤਾਂ ਕਿੰਨੀਆਂ ਕਰਦੇ ਨੇ ਉਹ?
ਭਾਜੀ ਉਹ ਤਾਂ ਭਾਜੀ ਡੇਲੀ ਕਰਦੇ ਆ।
ਹਾਂ,
ਜੇ ਮੈਂ ਇੱਦਾਂ ਦਾ ਕੰਮ ਕਰਦੀ ਹਾਂ, ਮੈਂ ਡੇਲੀ ਇੱਥੇ ਨਾ ਖੜਾ। ਮੈਨੂੰ ਹੁਣ ਵੀ 1 ਘੰਟਾ ਹੋ ਗਿਆ ਆ ਕੇ ਖੜੀ ਨੂੰ।
ਅੱਛਾ।
ਮੇਰੀ ਜੇਬਾਂ ਫਰੋਲ ਸਕਦੇ ਹੋ ਕਿ ਹਲੇ ਮੈਂ ਕੰਮ ਵੀ ਤੱਕ ਨਹੀਂ ਕੀਤਾ।
ਇਸ ਦੌਰਾਨ ਉਸ ਔਰਤ ਨੂੰ ਵੀ ਕਾਬੂ ਕਰ ਲਿਆ, ਲੇਕਿਨ ਉਹ ਉਸ ਦਾ ਘਰ ਖਰਾਬ ਹੋਣ ਦਾ ਹਵਾਲਾ ਦਿੰਦੇ ਹੋਏ ਚਿਹਰਾ ਛੁਪਾਉਂਦੀ ਹੋਈ ਨਜ਼ਰ ਆਈ ਅਤੇ ਬਾਅਦ ਵਿੱਚ ਮੌਕੇ ਤੋਂ ਭੱਜ ਗਈ।
ਮਾਰਨਾ ਨਹੀਂ, ਮਾਰਨਾ ਨਹੀਂ, ਮਾਰਨਾ ਨਹੀਂ। ਮੂੰਹ ਕਰ ਲੈ ਇੱਧਰ, ਮੂੰਹ ਕਰ ਲੈ। ਛੱਡ ਦੇ, ਛੱਡ ਦੇ, ਛੱਡ ਦੇ।
ਹਾਲਾਂਕਿ ਇਸ ਦੌਰਾਨ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਇਲਾਕੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਜ਼ੋਰਾਂ ਤੇ ਚੱਲਦਾ ਹੈ ਅਤੇ ਇਸ ਦੀ ਆੜ ਵਿੱਚ ਆਏ ਦਿਨ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਜਾਂਦਾ ਹੈ।